ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ, ਕੀ ਹਾਲ ਆ?
ਬਾਬਾ ਜੀ ਹੋਰ ਸੁਣਾਓ ਜੀ, ਕਿਵੇਂ ਚੱਲ ਰਿਹਾ ਕੰਮ ਜੀ?
ਬਸ ਠੀਕ ਠਾਕ ਵੀਰ ਜੀ, ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਵੇਖ ਗਿਆ ਮਾਲ ਜੀ ਤਾਂ ਫਿਰ
ਵੀ ਅੱਧੇ ਘੰਟੇ 'ਚ ਮਾਲ ਵਿਕ ਗਿਆ ਵੀਰ ਜੀ ਉਦੋਂ ਦੇ।
ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਚਾਰ ਮੱਝਾਂ ਜੇ, ਦੋ ਗਊ ਜੇ।
ਚਲੋ ਅੱਜ ਫਿਰ ਕਿੰਨੇ ਆ ਜੀ? ਹਾਂਜੀ ਚਲੋ ਦੱਸੋ ਜੀ ਫਿਰ ਪਹਿਲੀ ਵਾਰ ਆਈਆਂ ਉਧਰ ਹੀ ਆ ਜੀ?
ਹਾਂਜੀ ਹਾਂਜੀ, ਗੱਲ ਨਹੀਂ ਵੀਰ ਜੀ, ਆਈਆਂ ਉਧਰ ਦੀਆਂ ਨੇ ਮਈਆਂ, ਉਧਰ ਦੀਆਂ ਨੇ, ਪਰ ਸੂਆ ਇੱਥੋਂ ਲਈਆਂ ਆਪਾਂ।
ਹਾਂ ਲਈਆਂ ਇੱਥੋਂ ਆ।
ਆਹ ਤਾਜ਼ੀ ਸੂਈ ਜੇ ਵੀਰ ਜੀ, ਬਾਰਾਂ ਕਿਲੋ ਬੋਲਾ ਹੋਊਗਾ।
ਲਓ ਜੀ ਦੁੱਧ ਕਿੰਨਾ ਦੁੱਧ ਆ ਬਾਈ ਜੀ? ਬਾਰਾਂ ਕਿਲੋ ਬੋਲਾ ਹੀ ਹੈ ਜੀ। ਤੇ ਲਓ ਵੇਖੋ ਕਰਾਂ ਦੀ
ਆਹੋ, ਕਰ ਜੇ ਪੰਦਰਾਂ ਕਰ ਜੇ,
ਕੱਟੀ ਕੱਟਾ ਜੀ, ਕੱਟਾ ਮਗਰਾ।
ਕੱਟਾ ਜੇ ਮਗਰ। ਹਾਂਜੀ,
ਤੇ ਆ ਦੇਖੋ ਜੀ, ਰੁਕੋ ਮਾੜਾ ਵੀਰ ਜੀ ਇੱਥੇ ਰੁਕੋ ਇੱਕ ਮਿੰਟ ਰੁਕੋ।
ਡੱਕੀ ਓਏ, ਡੱਕੀ ਡੱਕੀ,
ਆ ਦੇਖੋ ਜੀ ਕਰਾ, ਆ ਜਾਓ ਆ ਜਾਓ ਆ ਜਾਓ, ਲਿਆਓ।
ਚੱਲ ਘੁਮਾ ਦੇ ਇੱਧਰ ਨੂੰ। ਸੂਆ ਤੀਜਾ ਜੇ ਵੀਰ ਜੀ।
ਤੀਜਾ ਸੂਆ ਹੈ ਜੀ, ਬਸ ਠੀਕ ਆ।
ਹਾਂਜੀ ਹਾਂਜੀ,
ਚੁਆ ਚੂ ਵਧੀਆ, ਵੇਖੋ ਜੀ ਚੰਗੀ ਝੋਟੀ ਆ।
ਮੈਂ ਨਾ ਕਿਤੇ ਜਵਾਬ ਕਿਤੇ ਬਹੁਤ
ਬਸ ਠੀਕ ਆ ਜੀ,
ਕੱਲੀ ਕੱਲੀ ਨਾੜ ਦੇ ਫਿਰ ਚੱਡੇ ਦੇ
ਠੀਕ ਹੈ ਬਾਈ ਜੀ, ਠੀਕ ਆ।
ਬੰਨ ਬੰਨ ਬੰਨ।
ਹਾਂਜੀ ਬਾਈ ਜੀ ਫਿਰ
ਵੇਖ ਲਓ ਸੰਦੀਪ ਜੀ, ਕਿੰਨੇ ਦੀ ਵੀ ਦੇ ਦਈਏ।
ਜੈ ਜੀ, ਜਾਣ ਦੋ ਬਾਈ ਜੀ।
ਵੇਚਣ ਦਾ ਵੀਰ ਜੀ ਇੱਕ ਵੀਹ ਦੀ ਵੇਚ ਦੀ ਦੀ ਆ,
ਹਾਂਜੀ
ਇੱਕ ਪੰਜ ਦੀ ਦੇ ਦਈਏ
ਕਰ ਦੋ ਮਾਨ ਤੁਹਾਨੂੰ, ਦੱਸ ਦੋ।
ਵੀਰ ਜੀ। ਹਾਂ ਨਾ ਹੋਣੀ ਜੇ ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਹਜ਼ਾਰ ਦੀ।
ਹਾਂਜੀ, ਛੋੜ ਹੀ ਹੋਣੀ ਜੇ ਹੁਣ ਦੋ।
ਚਲੋ ਦੋ ਹਜ਼ਾਰ ਛੱਡ ਦੋ, ਤਰਾਨਵੇਂ ਦੀ ਜਾਣ ਦੋ, ਜਾਣ ਦੋ, ਬਸ ਠੀਕ ਹੈ, ਜਾਣ ਦੋ।
ਹਾਂਜੀ, ਚਲੋ ਠੀਕ ਹੈ ਜੀ, ਚੱਲ ਆ ਫੜ।
ਚਲੋ ਆ ਜਾਓ। ਇਹ ਗੱਭਣ ਜੀ, ਇਹ ਸੂਆ ਜੀ
ਇਹ ਗੱਬਣ ਵੀਰ ਜੀ, ਇਹ ਵੀ ਸੂਆ ਤੀਜਾ ਜੇ।
ਤੀਜਾ ਸੂਆ ਜੀ, ਗੱਭਣ ਝੋਟੀ ਆ, ਇਹ ਵੀ ਚੈੱਕ ਕਰੋ।
ਇਹ ਆਪਣੇ ਕਿਸੇ ਸੱਜਣ ਮਿੱਤਰ ਕੋ ਲਈ ਜੇ, ਦੁੱਧ ਬਾਰਾਂ ਤੇਰਾਂ ਤੇਰਾਂ ਕਿਲੋ ਦੁੱਧ
ਲਓ ਜੀ ਭਾਰੀ ਮੱਝ, ਪੂਰੀ ਵਜਨਦਾਰ ਮੱਝ, ਚੈੱਕ ਕਰੋ ਜੀ ਇਹ ਵੀ। ਆਹ ਦੇਖੋ ਕਰਾਂ ਦੇ ਥਣ ਧਨੋਕਿਆ, ਪੰਜ ਚਾਰ ਦਿਨ ਲੈ ਜਾਓ ਹਨਾ।
ਅਜੇ ਦਿਨ ਖੜਦੀ ਜੇ ਪੰਜ ਚਾਰ। ਹਾਂਜੀ ਹਾਂਜੀ
ਠੀਕ ਆ, ਚੱਲਣ ਦਿਓ ਜੀ, ਬਸ ਠੀਕ ਆ ਜੀ। ਹਾਂਜੀ ਫਿਰ
ਵੀਰ ਜੀ, ਮੈਂ ਤਾਂ ਉਦਾਂ ਵੱਧ ਵੇਚਣ ਵਾਲੀ ਆ।
ਹੂੰ
ਹਾਂ ਨਾ ਬਾਨਵੇਂ ਹਜ਼ਾਰ ਦੀ ਇਹ ਵੀ।
ਬਾਨਵੇਂ ਹਜ਼ਾਰ ਦੀ।
ਹਾਂਜੀ,
ਕਿੰਨਾ ਮਾਨਦਾਨ?
ਇੱਕੋ ਹਜ਼ਾਰ ਛਾੜ ਕਰਨੀ ਜੇ, ਐਵੇਂ ਤੁਹਾਨੂੰ ਕਹਿ ਦਈਏ।
ਨੱਬੇ।
ਚਲੋ ਕਰ ਦਾਂਗੇ।
ਜਾਣ ਦਿਓ ਕੋਈ ਨਹੀਂ, ਚਲੋ ਹੋਰ ਕਰਦੇ ਮੁੱਕ ਦੇ ਮਾਨਦਾਨ ਕੋਈ ਨਹੀਂ।
ਹਾਂ, ਬਹੁਤ ਚੰਗੀ ਮੈਂ ਜੇ, ਪਲੀ ਜੁੜੀ ਬੜੀ ਹੈ।
ਠੀਕ ਆ।
ਹਾਂਜੀ ਹਾਂਜੀ, ਇਹ ਵੀ ਗੱਬਣੀ ਵੀ ਸੰਦੀਪ ਜੀ, ਸੂਆ ਥੋੜਾ ਜਿਹਾ ਘਟਿਆ ਜੇ, ਉਹਦੇ ਕਰਕੇ ਨਾ ਮਿਲਣ ਮਾਲ ਸਾਰੇ ਗੱਬਣ ਡਿਆ ਜੇ।
ਇਹ ਵੀ ਗੱਭਣੀ ਆ, ਇਹ ਵੀ। ਹਾਂਜੀ ਹਾਂਜੀ।
ਆਹ ਤੀਜਾ ਸੂਆ ਜੇ।
ਅੱਛਾ ਤੀਜਾ ਸੂਆ ਜੀ, ਗੱਭਣ ਝੋਟੀ ਚੈੱਕ ਕਰੋ ਜੀ ਇਹ ਵੀ।
ਹਾਂਜੀ ਹਾਂਜੀ,
ਬਾਜੀ ਕਿੰਨਾ ਕਰੋ ਦੁੱਧ? ਰੁਕੇ ਮਾੜੇ ਵੀਰ ਜੀ।
ਦੁੱਧ ਵੀਰ ਜੀ ਤੇਰਾਂ ਕਰ ਜੇ, ਸਾਢੇ ਤੇਰਾਂ ਕਰ ਜੇ, ਪਰ ਬਣੂ ਚੰਗੀ।
ਹਾਂਜੀ ਚੰਗੀ ਬਣੂ ਹਨਾ।
ਹਾਂਜੀ, ਛੋਟਾ ਸਿੰਘ ਹੈ ਤੁਹਾਨੂੰ।
ਠੀਕ ਹੈ ਠੀਕ ਹੈ,
ਹਾਂਜੀ
ਵੇਖੋ ਕਰਾ ਦੇ।
ਹਾਂਜੀ, ਚੰਗੀ ਬਣੂਗੀ, ਵੇਖੋ ਜਿੰਨੀ ਬਣਦੀ ਹੈ ਢਿੱਲਾਂ ਵੇਖੋ ਬਹੁਤ ਜ਼ਿਆਦਾ।
ਹਾਂਜੀ ਨਹੀਂ ਅੱਜ ਬਣੂਗੀ ਬਾਜੀ, ਚੱਲਣ ਦੋ। ਜੈ ਜੀ।
ਹਾਂਜੀ ਮੱਝ ਤਾਂ ਵੀਰ ਜੀ ਹੈਗੇ ਨੱਬੇ ਬਾਨਵੇਂ ਦੀ, ਪਚਾਸੀ ਹਜ਼ਾਰ ਦੀ ਹਾਂ ਨਾ ਹੋ ਜੂਗੀ।
ਪਚਾਸੀ ਹਜ਼ਾਰ ਦੀ?
ਹਾਂਜੀ ਹਾਂਜੀ।
ਛੱਡ ਦਿਓ ਆਪੇ।
ਇੱਕ ਹਜ਼ਾਰ ਰੁਪਈਆ ਛੋਟ ਕਰ ਦਾਂ, ਦੋ ਕਰਾ ਲਿਓ।
ਨਹੀਂ ਨਹੀਂ, ਹੋਰ ਕਰੋ। ਪੂਰੇ ਅੱਸੀ ਦੀ।
ਹਾਂਜੀ, ਧੱਕਾ ਹੋ ਜਾਣਾ ਜੀ।
ਅੱਸੀ ਦੀ। ਨਹੀਂ ਹੁੰਦਾ, ਜਾਣ ਦੋ।
ਚਲੋ ਜੀ, ਠੀਕ ਹੈ ਵੀਰ ਜੀ।
ਜਾਣ ਦੋ, ਜਾਣ ਦੋ, ਜਾਣ ਦਿਓ। ਇਹ ਵੀ ਗੱਭਣੀ ਆ?
ਹਾਂਜੀ ਹਾਂਜੀ।
ਲਓ ਜੀ, ਇਹ ਵੀ ਗੱਭਣੀ ਆ। ਇਹ ਵੀ ਵੇਖੋ ਕਰਾਂ ਦੇ ਤੋਰੋ। ਆ ਦੇਖੋ ਜੀ, ਆ ਜਾਓ ਵੀਰ ਜੀ, ਆ ਜਾਓ, ਆ ਜਾਓ।
ਬਾਕੀ ਬਾਕੀ ਵੀ ਖਾ ਲਓ।
ਬਸ ਠੀਕ ਆ, ਚੱਲਣ ਦੋ। ਹਾਂਜੀ।
ਝੋਟੀ ਦੇ ਵੀਰ ਜੀ ਪਝੱਤਰ ਹਜ਼ਾਰ ਦੀ ਦੇ ਦੀਦੀ ਹੈ,
ਹਾਂਜੀ।
ਤੇ ਦੋ ਛੱਡ ਦਾਂਗੇ ਸੱਤਰ ਚੋਂ ਜੀ।
ਸੱਤਰ ਹਜ਼ਾਰ ਦੀ?
ਹਾਂਜੀ।
ਅਠਾਹਠ ਹਜ਼ਾਰ?
ਹਾਂਜੀ। ਹੋਰ ਹਾਂਜੀ, ਜਾਓ ਦੇ ਦਿਓ ਜੀ।
ਪੂਰੇ ਪੈਂਹਠ ਦੀ? ਪੈਂਹਠ ਦੀ। ਨਾਲ ਗਾਵਾਂ ਵਾਲੇ ਪਾਸੇ ਆ ਜਾਓ ਕਰਾਂ ਦੀ।
ਹਾਂਜੀ ਹਾਂਜੀ।
ਸੂਈਆਂ ਦੋਵੇਂ ਜੀ?
ਆਹੋ, ਸੂਈ ਨੂੰ ਹੋ ਗਿਆ ਜੀ ਅੱਧਾ ਪੌਣਾ ਘੰਟਾ ਜੇ, ਜੇਰ ਨਹੀਂ ਜੇ ਪਾਈ।
ਜੇਰ ਵੱਛੀ ਹੈ ਬੱਛਾ?
ਵੱਛਾ ਜੇ।
ਬੱਛਾ ਆ ਗਿਆ।
ਹਾਂਜੀ ਹਾਂਜੀ।
ਜੇਰ ਪੈਣੀ ਹੈ ਨਾ ਜੀ?
ਸੂਆ ਦੂਜਾ ਜੇ।
ਹਾਂਜੀ।
ਹਾਂਜੀ।
ਮੂੰਹ ਮਾ ਦਿਖਾਓ ਮਾੜਾ ਜਿਹਾ।
ਬੂਥੀ ਵੇਖੋ ਬੋਦੀ ਵਾਲੀ ਵੱਛੀ।
ਬਾਠੀ ਬੋਦੀ ਵਾਲੀ ਵੇੜ।
ਹਾਂ ਹਾਂ ਹਾਂ।
ਇੱਧਰ ਤੁਰ। ਬਾਜੀ, ਕਿੰਨੇ ਕਰ ਜੀ ਦੁੱਧ ਫਿਰ?
ਦੁੱਧ ਵੀਰ ਜੀ ਪੰਦਰਾਂ ਸੋਲਾਂ ਕਿਲੋ ਤੇ ਮੰਨ ਕੇ ਚੱਲੀਏ।
ਪੰਦਰਾਂ ਸੋਲਾਂ ਕਿਲੋ।
ਹਾਂਜੀ।
ਆ ਜਾਓ ਜੀ, ਆ ਜਾਓ।
ਚੰਗਾ ਥਣ ਥੁਣ ਸੋਹਣਾ ਲੱਗਾ,
ਬਸ ਠੀਕ, ਲੈ ਚਲੋ।
ਜਾਤ ਨਸਲ ਬੜੀ ਹੈ।
ਠੀਕ ਆ।
ਹੂੰ ਉਪਰਾਪਨ ਕਰਕੇ ਥੋੜਾ ਜਿਹਾ ਨਾ।
ਹਾਂਜੀ ਹਾਂਜੀ ਹਾਂਜੀ, ਬੋਲੋ।
ਹੂੰ ਹੂੰ। ਵੇਚਣ ਨੂੰ ਵੀ ਸੰਦੀਪ ਜੀ ਪੰਜਾਹ ਦੀ ਵੇਚ ਦਈਦੀ ਆ, ਪੰਤਾਲੀ ਦੀ ਵੇਚ ਦਈਦੀ ਆ, ਤਰਤਾਲੀ ਦੀ ਦੇ ਦਾਂਗੇ।
ਹਾਂਜੀ। ਹਾਂਜੀ। ਪੂਰੇ ਚਾਲੀ।
ਨਹੀਂ ਜੇ ਮਿਲਦੀ ਬਾਹਰ ਨਹੀਂ ਜੇ ਮਿਲਦੀ।
ਮਿਲ ਜਾਣਗੀਆਂ ਵਾਧੂ, ਤੁਹਾਨੂੰ ਮਿਲ ਜਾਣਗੀਆਂ।
ਹਾਂਜੀ, ਚਲੋ ਦੇ ਦਾਂਗੇ ਜੀ। ਅਸੀਂ ਤਾਂ ਮਾਲ ਤੁਹਾਨੂੰ ਪਤਾ ਵੀ।
ਚਲੋ ਜੈ ਮੁੱਲ ਰੱਖ ਬਾਈ, ਚਲੋ ਤੁਰਿਆ ਜਾਂਦਾ ਹਨਾ।
ਹਾਂ ਆਹ ਸੰਦੀਪ ਜੀ ਸਾਡੇ ਘਰ ਦੀ ਵਹਿੜ ਆ।
ਅੱਛਾ, ਘਰ ਦੇ ਜੀ?
ਹਾਂਜੀ।
ਠੀਕ ਆ।
ਚੌਵੀ ਪੱਚੀ ਕਿਲੋ ਦੁੱਧ ਪਹਿਲਣ ਕੋ ਚੋਇਆ ਪਾਇਆ।
ਅੱਛਾ।
ਹਾਂ, ਚਾਰ ਚੂਰ ਪਾਈਦਾ ਤੇ ਉਹਦੇ ਕਰਕੇ ਨਾ ਥੋੜੀ ਜਿਹੀ ਭਾਲ ਕਰਦੀ ਏ।
ਹਾਂ, ਠੀਕ ਆ।
ਸਾਈਡ ਨੂੰ
ਆ ਵੇਖੋ।
ਸੂਣ ਕੇ ਤਾਂ ਬਾਰਾਂ ਤਰੀਕ ਵਾਲੇ ਦਿਨ ਪੂਰੇ ਹੁੰਦੇ ਜੇ ਦਿਨ।
ਅੱਛਾ, ਬਾਰਾਂ ਦਿਨ। ਹਾਂਜੀ।
ਹਾਂਜੀ।
ਆ ਜਾਓ ਵੀਰ ਜੀ, ਆ ਜਾਓ, ਆ ਜਾਓ।
ਹਾਂਜੀ।
ਆ ਦੇਖੋ ਜੀ।
ਹੂੰ ਟੀਕਾ ਵੀ ਚੰਗਾ ਭਰਾਇਆ ਇਹਦਾ।
ਹੂੰ ਲੈ ਚਲੋ।
ਹਾਂਜੀ, ਦੂਜਾ ਸੂਆ ਜੀ।
ਦੂਜਾ ਸੂਆ।
ਹਾਂ ਹਾਂ, ਬਹੁਤ ਠੰਡੀ ਧੀਰੀ, ਦੁੱਧ ਐਰਕਾ ਵੀ ਆਸ ਹੈ ਪੰਜੀਆਂ ਦੇ
ਕਰ ਜੂਗੀ।
ਕਰ ਜਾਣੇ ਜੀ। ਥਣ ਚੱਡੇ ਵਾਲੀ ਬਹੁਤ ਕੱਦ ਵਜਣ ਵਾਲੀ ਜੀ।
ਨਹੀਂ, ਵਜਨ ਭਾਰੀ ਗਾਂ ਆ ਜੀ। ਹਾਂਜੀ ਬਾਈ ਜੀ, ਫਿਰ
ਵੇਚਣ ਨੂੰ ਤਾਂ ਵੇਖ ਲਓ, ਐਦਾਂ ਦੀ ਵੈੜ ਤਾਂ ਲੋਕੀ ਲੱਖ ਦੀ ਵੇਚੀ ਜਾਂਦੇ, ਪਰ ਆਪਾਂ ਨਹੀਂ ਜੇ ਦੇਣੀ।
ਹਾਂ।
ਹੈਂ
ਹਾਂਜੀ।
ਤੇ ਸੰਦੀਪ ਜੀ ਅੱਸੀ ਦੀ ਦੇ ਦਈਏ।
ਕਰ ਦੋ ਜੈ ਜੀ, ਜਾਣ ਦੋ ਜੀ।
ਆਹ ਚਲੋ ਸੂਆ ਪੀਤਾ ਵਾ, ਪਝੱਤਰ ਦੀ ਦੇ ਦਾਂਗੇ।
ਸੱਤਰ ਦੀ?
ਹਾਂਜੀ, ਦੇ ਦਾਂਗੇ, ਪਰ ਮਿਲਦੀ ਨਹੀਂ ਜੀ ਐਦਾਂ ਦੀ ਵੈੜ, ਬਹੁਤ ਠੰਡੀ ਧੀਰੀ ਆ, ਕੋਈ ਗੱਲ ਹੀ ਨਹੀਂ।
ਸੱਤਰ ਦੀ ਜਾਣ ਦੋ ਬਸ, ਆ ਜਾਓ। ਚਲੋ ਕੋਈ ਨੀ, ਮਿਲ ਜਾਣਗੀਆਂ ਬਾਈ ਜੀ, ਮਿਲ ਹੀ ਜਾਂਦੀਆਂ, ਕੋਈ ਨਹੀਂ ਹਨਾ।
ਹਾਂਜੀ।
ਹਾਂ ਗਾਂ ਬਸ ਠੀਕ ਹੈ।
ਹੂੰ ਥਣ ਚੱਡਾ ਵੇਖੋ, ਵੱਖੋ ਵੱਖ ਥਣ ਲੱਗਾ।
ਚਲੋ ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਪਰ ਚੁਆਈ ਕਰਕੇ ਚੈੱਕ ਕਰਕੇ ਪਾਸ ਕਰਕੇ ਹਨਾ ਬਾਈ ਜੀ।
ਹਾਂਜੀ ਹਾਂਜੀ। ਤਸੱਲੀ ਕਰਕੇ ਕੋਈ ਆਪਣੀ ਫੇਰ ਆ ਖੜੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚਲੋ ਹੋਰ ਬਾਈ ਜੀ ਫਿਰ?
ਬਸ ਵਧੀਆ ਵੀਰ ਜੀ। ਪਸ਼ੂ ਤੇ ਅੱਜ ਹੋਰ ਵੀ ਹੈਗੇ ਸੀ ਤੇ ਤਿੰਨ ਚਾਰ ਤੁਹਾਡੇ ਉੱਥੇ ਯੂਪੀ ਤੋਂ ਆਏ ਸੀ ਤੁਹਾਡੇ ਕਰਕੇ ਹੀ।
ਬੋਲੋ ਨੰਬਰ। ਅੱਛਾ ਅੱਛਾ, ਚਲੋ ਲੈ ਗਏ ਆ।
ਆਹੋ, ਨਹੀਂ ਤੇ ਸਾਡੇ ਕਿੱਥੋਂ ਜਾਣੇ ਸੀ ਡੰਗਰ ਜੀ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ ਬਾਈ ਜੀ, ਆਈ ਆ ਜੀ।
ਆਹੋ, ਉਹ ਇੱਕ ਪਾਈ ਸੀ ਤੇ ਵੀਰ ਜੀ ਚਾਰ ਖੜੇ ਜੇ, ਦੋ ਉਹਨਾਂ ਨੇ ਕੱਲ ਖੜੀ ਪਿਕਅਪ ਤੇ ਦੋ ਅੱਜ ਉਹਨਾਂ ਲੈ ਗਏ।
ਠੀਕ ਹੈ, ਠੀਕ ਹੈ।
ਹਾਂਜੀ,
ਚਲੋ ਐਂ ਸਰਕਲ ਬਣੀ ਜਾਂਦਾ ਗਾਂਹ ਦੀ ਗਾਂਹ ਬਾਈ ਜੀ।
ਬਹੁਤ ਬਹੁਤ ਵਧੀਆ ਜੀ।
ਚਲੋ ਨੰਬਰ ਜੀ।
ਅਠਾਨਵੇਂ ਪੰਜ ਚੁਰੰਜਾ ਜ਼ੀਰੋ ਅਠਾਨਵੇਂ ਚੁਰਾਨਵੇਂ, ਪਿੰਡ ਕੋਟਲਾ ਸਦਰ, ਨੇੜੇ ਫਤਿਹਗੜ੍ਹ ਚੂੜੀਆਂ ਜੀ।
ਠੀਕ ਹੈ। ਨਾਮ ਯੋਧਾ ਸਿੰਘ।
ਨਾਂ ਜੋਧਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।